ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਤੇ ਦੀਪ ਦਾ ਬੜਾ ਗੂੜ੍ਹਾ ਪਿਆਰ ਸੀ। ਅਸੀਂ ਇਕੱਠੇ ਸਕੂਲ ਜਾਂਦੇ ਤੇ ਇਕੱਠੇ ਖੇਡਦੇ ਹੁੰਦੇ। ਦੀਪ ਮੇਰੇ ਨਾਲ ਦੇ ਪਿੰਡ ਦਾ ਮੁੰਡਾ ਸੀ। ਅਸੀਂ ਤੁਰ ਕੇ ਤਿੰਨ ਕਿਲੋਮੀਟਰ ਦਾ ਪੈੜਾ ਤੈਅ ਕਰਕੇ ਸਕੂਲ ਪਹੁੰਚਦੇ ਸੀ। ਮੇਰਾ ਪਿੰਡ ਪਹਿਲਾਂ ਆਉਂਦਾ ਸੀ, ਇਸ ਲਈ ਦੀਪ ਮੇਰੀ ਵੇਟ ਕਰਦਾ ਸੀ ਤੇ ਮੈਨੂੰ ਨਾਲ ਲੈ ਕੇ ਹੀ ਸਕੂਲ ਜਾਂਦਾ ਸੀ। ਮੇਰਾ ਇਕੱਲੇ ਦਾ ਦਿਲ ਨਹੀਂ ਸੀ ਕਰਦਾ ਸਕੂਲ ਜਾਣ ਨੂੰ, ਤਾਂ ਦੀਪ ਮੈਨੂੰ ਆਪਣੇ ਨਾਲ ਲੈ ਕੇ ਹੀ ਸਕੂਲ ਜਾਂਦਾ ਹੁੰਦਾ ਸੀ। ਮੈਂ ਵੀ ਘਰੋਂ ਟਾਈਮ ਨਾਲ ਤੁਰ ਪੈਂਦਾ ਸੀ ਕਿ ਦੀਪ ਮੇਰਾ ਵੇਟ ਕਰਦਾ ਹੋਊਗਾ। ਸਾਡੀ ਇੰਨੀ ਗੂੜ੍ਹੀ ਯਾਰੀ ਸੀ ਕਿ ਸਾਰੇ ਹੀ ਕਹਿੰਦੇ ਸੀ ਕਿ ਦੀਪ ਤੇ ਗੋਪੀ ਦਾ ਆਪਸ ਵਿੱਚ ਬਹੁਤ ਪਿਆਰ ਆ। ਮੈਂ ਉਹਨੂੰ ਆਪਣੇ ਭਰਾਵਾਂ ਨਾਲੋਂ ਵੱਧ ਸਮਝਦਾ ਸੀ, ਉਹ ਵੀ ਮੈਨੂੰ ਮੇਰੇ ਭਰਾਵਾਂ ਨਾਲੋਂ ਵੱਧ ਸਮਝਦਾ ਹੁੰਦਾ ਸੀ। ਅਸੀਂ ਦੋਵੇਂ ਭਰਾ ਭਰਾ ਬਣ ਕੇ ਹੀ ਰਹਿੰਦੇ ਹੁੰਦੇ ਸੀ। ਸਾਡੇ ਘਰਦਿਆਂ ਨੂੰ ਸਾਡੇ ਦੋਵਾਂ ਦੇ ਪਿਆਰ ਬਾਰੇ ਪਤਾ ਸੀ ਤੇ ਮੈਂ ਚਾਹੁੰਦਾ ਸੀ ਕਿ ਮੇਰਾ ਦੀਪ ਦਾ ਪਿਆਰ ਇੱਦਾਂ ਹੀ ਬਣਿਆ ਰਹੇ। ਫਿਰ ਪਤਾ ਨਹੀਂ ਕਿਹੜੀ ਮਾੜੀ ਘੜੀ ਸੀ ਜਿਹਨੇ ਸਾਨੂੰ ਅਲੱਗ ਕਰਨਾ ਸੀ ਤੇ ਮੈਂ ਇਹੋ ਜਿਹੀ ਸੋਚ ਕਰ ਬੈਠਾ। ਇੱਕ ਦਿਨ ਮੈਂ ਦੀਪ ਦੇ ਘਰ ਗਿਆ ਤਾਂ ਦੀਪ ਬੈਠਾ ਚਾਹ ਪੀ ਰਿਹਾ ਸੀ। ਮੈਂ ਤਾਂ ਅਚਾਨਕ ਬਿਨਾਂ ਦੱਸੇ ਹੀ ਉਹਨੂੰ ਮਿਲਣ ਲਈ ਚਲਾ ਗਿਆ ਤਾਂ ਦੀਪ ਮੈਨੂੰ ਕਹਿਣ ਲੱਗਾ, ਆ ਜਾ, ਬੈਠ ਜਾ, ਤੂੰ ਵੀ ਚਾਹ ਪੀ ਲੈ। ਉਹਦੇ ਕਹਿਣ ਤੇ ਮੈਂ ਵੀ ਚਾਹ ਲਈ ਹਾਂ ਕਰ ਦਿੱਤੀ ਤੇ ਦੀਪ ਦੀ ਭੈਣ ਲਵਲੀ ਮੇਰੇ ਲਈ ਚਾਹ ਲੈ ਕੇ ਆਈ। ਮੈਂ ਉਹਨੂੰ ਪਹਿਲੀ ਵਾਰ ਵੇਖਿਆ ਸੀ। ਉਹ ਘਰੋਂ ਬਹੁਤ ਘੱਟ ਹੀ ਬਾਹਰ ਨਿਕਲਦੀ ਹੁੰਦੀ ਸੀ। ਮੈਂ ਜਦੋਂ ਲਵਲੀ ਨੂੰ ਦੇਖਿਆ ਤਾਂ ਹੈਰਾਨ ਹੀ ਰਹਿ ਗਿਆ। ਇੰਨੀ ਸੋਹਣੀ ਸੀ ਕਿ ਉਹ ਤਾਂ ਦੀਪ ਦੀ ਭੈਣ ਲੱਗਦੀ ਹੀ ਨਹੀਂ ਸੀ। ਦੀਪ ਤਾਂ ਸਾਂਵਲੇ ਰੰਗ ਦਾ ਸੀ, ਪਰ ਲਵਲੀ ਦਾ ਰੰਗ ਗੋਰਾ ਤੇ ਮੋਟੀਆਂ-ਮੋਟੀਆਂ ਅੱਖਾਂ, ਗੁੰਦਵਾਂ ਸਰੀਰ, ਬਹੁਤ ਸੋਹਣੀ ਲੱਗਦੀ ਸੀ। ਜਦ ਕਿ ਉਹ ਸਾਡੇ ਤੋਂ ਬਹੁਤ ਛੋਟੀ ਸੀ। ਇਹ ਵੀ ਨਹੀਂ ਕਹਿ ਸਕਦੇ ਸੀ ਕਿ ਉਹ ਨਿਆਣੀ ਸੀ, ਪਰ ਕੋਈ ਦੋ ਤਿੰਨ ਸਾਲ ਦਾ ਤਾਂ ਜ਼ਰੂਰ ਫਰਕ ਹੋਊਗਾ। ਉਹ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੀ ਸੀ ਤੇ ਦੀਪ ਸਰਕਾਰੀ ਸਕੂਲ ਵਿੱਚ ਮੇਰੇ ਨਾਲ ਪੜ੍ਹਦਾ ਸੀ। ਅਸੀਂ ਇੱਕੋ ਕਲਾਸ ਵਿੱਚ ਹੋਣ ਕਰਕੇ ਸਾਡਾ ਬਹੁਤ ਹੀ ਪਿਆਰ ਸੀ, ਪਰ ਮੈਂ ਕਦੀ ਦੀਪ ਦੀ ਭੈਣ ਨੂੰ ਵੇਖਿਆ ਨਹੀਂ ਸੀ। ਸ਼ਾਇਦ ਉਹ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੀ ਸੀ ਤੇ ਸਕੂਲ ਤੋਂ ਬਾਅਦ ਟਿਊਸ਼ਨ ਤੇ ਚਲੀ ਜਾਂਦੀ ਸੀ ਤੇ ਕਮਰੇ 'ਚੋਂ ਵੀ ਘੱਟ ਹੀ ਬਾਹਰ ਨਿਕਲਦੀ ਸੀ। ਅਚਾਨਕ ਉਸ ਦਿਨ ਮੇਰੇ ਲਈ ਚਾਹ ਲੈ ਕੇ ਆਈ ਤਾਂ ਮੈਂ ਹੈਰਾਨ ਰਹਿ ਗਿਆ। ਸ਼ਾਮ ਦਾ ਵੇਲਾ ਸੀ ਤੇ ਦੀਪ ਨੂੰ ਮਿਲਣ ਨੂੰ ਮੇਰਾ ਦਿਲ ਕਰਦਾ ਸੀ। ਮੈਂ ਸੋਚਿਆ ਕਿ ਚਲਾ ਜਾਨਾ। ਮੈਂ ਘਰੋਂ ਸਾਈਕਲ ਚੁੱਕਿਆ ਤੇ ਉਹਦੇ ਘਰ ਪਹੁੰਚ ਗਿਆ। ਉਦੋਂ ਸਾਡੇ ਕੋਲ ਇੱਕੋ ਹੀ ਮੋਟਰਸਾਈਕਲ ਸੀ ਤੇ ਉਹ ਮੇਰੇ ਡੈਡੀ ਕੰਮ ਤੇ ਲੈ ਕੇ ਜਾਂਦੇ ਸੀ, ਇਸ ਲਈ ਮੈਂ ਮਗਰੋਂ ਸਾਈਕਲ ਤੇ ਹੀ ਹਰ ਥਾਂ ਤੇ ਆਉਂਦਾ ਜਾਂਦਾ ਹੁੰਦਾ ਸੀ। ਪਰ ਲਵਲੀ ਨੂੰ ਦੇਖ ਕੇ ਤਾਂ ਮੇਰੇ ਦਿਲ ਵਿੱਚ ਪਤਾ ਨਹੀਂ ਕਿਹੜਾ ਭੂਤ ਵੜ ਗਿਆ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਲਵਲੀ ਨੂੰ ਵਿਆਹ ਕੇ ਆਪਣੇ ਘਰ ਲੈ ਜਾਵਾਂ।
ਵੈਸੇ ਵੀ ਮੈਂ ਲਵਲੀ ਦੇ ਘਰ ਬਹੁਤ ਘੱਟ ਜਾਂਦਾ ਸੀ ਤੇ ਦੀਪ ਦੇ ਨਾਲ ਬਾਹਰੋਂ ਬਾਹਰ ਹੀ ਮੇਰਾ ਤੇ ਪ੍ਰੇਮ ਸੀ। ਦੀਪ ਵੀ ਮੇਰੇ ਘਰ ਆਉਂਦਾ ਹੁੰਦਾ ਸੀ, ਪਰ ਮੇਰੇ ਕੋਈ ਭੈਣ ਨਹੀਂ ਸੀ। ਮੈਨੂੰ ਇਹੋ ਜਿਹਾ ਵੀ ਕੋਈ ਡਰ ਨਹੀਂ ਸੀ। ਸ਼ਾਇਦ ਆਪਣੀ ਭੈਣ ਦਾ ਕਰਕੇ ਦੀਪ ਮੈਨੂੰ ਘਰੇ ਘੱਟ ਹੀ ਲਿਜਾਂਦਾ ਸੀ ਤੇ ਦੀਪ ਨੂੰ ਪਤਾ ਸੀ ਕਿ ਮੈਂ ਇੱਦਾਂ ਦਾ ਬਿਲਕੁਲ ਵੀ ਨਹੀਂ। ਜਦੋਂ ਮੈਂ ਚਾਹ ਪੀਤੀ ਤਾਂ ਦੀਪ ਮੈਨੂੰ ਕਹਿਣ ਲੱਗਾ ਕਿ ਚੱਲ ਆਪਾਂ ਹੁਣ ਬਾਹਰ ਘੁੰਮ ਫਿਰ ਕੇ ਆਉਣੇ ਆ। ਮੈਂ ਦੀਪ ਦੇ ਨਾਲ ਬਾਹਰ ਚਲਾ ਗਿਆ, ਪਰ ਲਵਲੀ ਦਾ ਚਿਹਰਾ ਮੇਰੀਆਂ ਤਾਂ ਅੱਖਾਂ ਅੱਗੇ ਘੁੰਮੀ ਜਾਂਦਾ ਸੀ। ਮੈਂ ਕਾਫੀ ਦੇਰ ਰਾਤ ਉਹਦੇ ਨਾਲ ਘੁੰਮ ਕੇ ਘਰ ਆਇਆ ਤਾਂ ਘਰ ਆਉਂਦਿਆਂ ਹੀ ਮੇਰੀ ਦਾਦੀ ਮਾਂ ਮੈਨੂੰ ਕਹਿਣ ਲੱਗੀ ਕਿ ਗੋਪੀ, ਹਨੇਰੇ ਵਿੱਚ ਘੱਟ ਫਿਰਿਆ ਕਰ, ਜ਼ਮਾਨਾ ਚੰਗਾ ਨਹੀਂ ਆ, ਤੂੰ ਹਜੇ ਨਿਆਣਾ। ਜਦ ਕਿ ਮੈਂ ਗਿਆਰ੍ਹਵੀਂ ਕਲਾਸ ਵਿੱਚ ਹੋ ਗਿਆ ਸੀ, ਪਰ ਮੈਂ ਆਪਣੇ ਘਰਦਿਆਂ ਦੇ ਲਈ ਹਜੇ ਵੀ ਨਿਆਣਾ ਹੀ ਸੀ। ਮੈਂ ਆਪਣੀ ਦਾਦੀ ਨੂੰ ਕਿਹਾ ਕਿ ਮੇਰੀ ਫਿਕਰ ਨਾ ਕਰਿਆ ਕਰ, ਮੈਂ ਹੁਣ ਵੱਡਾ ਹੋ ਗਿਆ ਵਾਂ, ਮੈਨੂੰ ਸਭ ਕੁਝ ਸਮਝ ਵੀ ਆ ਗਈ ਆ ਕਿ ਕਿੱਦਾਂ ਰਹਿਣਾ ਤੇ ਕਿੱਦਾਂ ਨਹੀਂ। ਦਾਦੀ ਨੇ ਮੇਰਾ ਮੱਥਾ ਚੁੰਮਿਆ ਤੇ ਕਹਿਣ ਲੱਗੀ, ਚੱਲ ਤੈਨੂੰ ਮੈਂ ਰੋਟੀ ਫੜਾ ਦੇਵਾਂ। ਇੰਨਾ ਕਹਿ ਕੇ ਮੈਂ ਕਮਰੇ ਵਿੱਚ ਚਲਾ ਗਿਆ, ਪਰ ਲਵਲੀ ਦਾ ਚਿਹਰਾ ਤਾਂ ਮੇਰੀਆਂ ਅੱਖਾਂ ਅੱਗੇ ਘੁੰਮੀ ਜਾਂਦਾ ਸੀ। ਮੈਨੂੰ ਉਹ ਬਹੁਤ ਸੋਹਣੀ ਲੱਗਦੀ ਸੀ। ਅਗਲੇ ਦਿਨ ਜਦੋਂ ਮੈਂ ਸਕੂਲ ਗਿਆ ਤਾਂ ਮੈਂ ਲਵਲੀ ਵਰਗੀ ਕੋਈ ਵੀ ਕੁੜੀ ਮੈਨੂੰ ਉੱਥੇ ਨਜ਼ਰ ਨਾ ਆਈ। ਕੁੜੀਆਂ ਵੀ ਬਹੁਤ ਸੋਹਣੀਆਂ ਸੋਹਣੀਆਂ ਸੀ, ਪਰ ਫਿਰ ਵੀ ਮੇਰੇ ਲਵਲੀ ਦਿਮਾਗ ਵਿੱਚ ਹੀ ਆਉਂਦੀ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਲਵਲੀ ਨਾਲ ਗੱਲਾਂ ਕਰਾਂ, ਗੱਲ ਕਰਾਂ ਤਾਂ ਕਿੱਦਾਂ ਕਰਾਂ। ਅਗਲੇ ਦਿਨ ਮੈਂ ਫਿਰ ਸ਼ਾਮ ਨੂੰ ਬਿਨਾਂ ਦੱਸੇ ਹੀ ਦੀਪ ਦੇ ਘਰ ਚਲਾ ਗਿਆ। ਲਵਲੀ ਆਪਣੀ ਮਾਂ ਦੇ ਨਾਲ ਬਰਾਂਡੇ ਵਿੱਚ ਬੈਠੀ ਹੋਈ ਸੀ ਤੇ ਸਬਜ਼ੀ ਕੱਟ ਰਹੀ ਸੀ ਤੇ ਦੀਪ ਲਾਗੇ ਬੈਠਾ ਗੱਲਾਂ ਕਰ ਰਿਹਾ ਸੀ। ਮੈਂ ਸਾਈਕਲ ਉਹਦੀ ਸਾਈਕਲ ਦੇ ਨਾਲ ਲਾਇਆ ਤੇ ਦੀਪ ਦੇ ਕੋਲ ਜਾ ਕੇ ਬੈਠ ਗਿਆ। ਮੈਨੂੰ ਵੇਖ ਕੇ ਲਵਲੀ ਉੱਠ ਕੇ ਅੰਦਰ ਚਲੀ ਗਈ। ਮੈਂ ਦੀਪ ਤੇ ਉਹਦੀ ਮਾਂ ਨਾਲ ਗੱਲਾਂ ਕਰਨ ਲੱਗ ਪਿਆ ਸੀ। ਮੈਂ ਹੈਰਾਨ ਸੀ ਕਿ ਕਿੰਨੀ ਅਕਲ ਵਾਲੀ ਕੁੜੀ ਆ ਜੋ ਮੈਨੂੰ ਵੇਖਦੇ ਹੀ ਅੰਦਰ ਚਲੀ ਗਈ, ਜਦ ਕਿ ਉਹਨੇ ਇਹ ਨਹੀਂ ਸੋਚਿਆ ਕਿ ਜੇ ਦੀਪ ਮੇਰਾ ਭਰਾ ਤਾਂ ਗੋਪੀ ਵੀ ਮੇਰਾ ਭਰਾ ਹੀ ਹੋਊਗਾ। ਪਰ ਉੱਠ ਕੇ ਉਹ ਕਮਰੇ ਵਿੱਚ ਚਲੀ ਗਈ। ਕਾਫੀ ਦੇਰ ਅਸੀਂ ਗੱਲਾਂ ਕਰਦੇ ਰਹੇ। ਫਿਰ ਅਚਾਨਕ ਮੇਰਾ ਧਿਆਨ ਪਿਆ ਕਿ ਉਹ ਵੀ ਕਮਰੇ ਵਿੱਚੋਂ ਪਰਦਾ ਸਾਈਡ ਕਰਕੇ ਬਾਹਰ ਵੱਲ ਵੇਖ ਰਹੀ ਸੀ। ਸ਼ਾਇਦ ਉਹ ਵੀ ਮੈਨੂੰ ਪਸੰਦ ਕਰਦੀ ਸੀ। ਮੈਂ ਵੀ ਉਹਨੂੰ ਇੰਝ ਵੇਖਦਾ ਸੀ ਕਿ ਕਿਸੇ ਨੂੰ ਸ਼ੱਕ ਵੀ ਨਾ ਹੋ ਜਾਵੇ। ਹੱਸ-ਹੱਸ ਕੇ ਉਹਨਾਂ ਨਾਲ ਗੱਲਾਂ ਕਰਦਾ ਤੇ ਕਦੀ-ਕਦੀ ਉਸ ਖਿੜਕੀ ਵੱਲ ਵੇਖਦਾ ਸੀ ਜਿੱਥੇ ਲਵਲੀ ਪਰਦਾ ਸਾਈਡ ਤੇ ਕਰਕੇ ਬੈਠੀ ਮੈਨੂੰ ਵੇਖਦੀ ਸੀ ਤੇ ਮੈਨੂੰ ਵੀ ਵਧੀਆ ਲੱਗਦਾ ਸੀ ਉਹਦਾ ਚੋਰੀ-ਚੋਰੀ ਵੇਖਣਾ। ਮੈਂ ਕਿਸੇ ਨੂੰ ਸ਼ੱਕ ਨਹੀਂ ਹੋਣ ਦਿੱਤਾ ਤੇ ਦੀਪ ਨੂੰ ਇਹ ਕਹਿ ਕੇ ਘਰ ਆ ਗਿਆ ਕਿ ਰਾਤੀਂ ਹਨੇਰਾ ਹੋ ਗਿਆ ਸੀ ਤੇ ਘਰ ਦੇ ਬੜੇ ਗੁੱਸੇ ਵਿੱਚ ਸੀ, ਇਸ ਲਈ ਮੈਂ ਤਾਂ ਅੱਜ ਟਾਈਮ ਨਾਲ ਹੀ ਘਰੇ ਜਾਣਾ। ਉਹ ਮੈਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਘਰੇ ਫੋਨ ਕਰ ਦੇ, ਅੱਜ ਤੂੰ ਸਾਡੇ ਘਰ ਹੀ ਰੁਕ ਜਾ। ਮੈਂ ਕਿਹਾ ਨਹੀਂ ਨਹੀਂ, ਘਰਦਿਆਂ ਨੂੰ ਮੇਰੀ ਬਹੁਤ ਫਿਕਰ ਹੁੰਦੀ ਆ, ਇਸ ਲਈ ਮੈਂ ਚੱਲਦਾ। ਮੈਂ ਉਹਨੂੰ ਬਾਏ ਕਹਿ ਕੇ ਉੱਥੋਂ ਉੱਠ ਕੇ ਤੁਰਨ ਲਈ ਹੀ ਲੱਗਾ ਸੀ। ਇੰਨੇ ਚਿਰ ਨੂੰ ਲਵਲੀ ਬਾਹਰ ਆਈ ਤੇ ਬਾਥਰੂਮ ਵੱਲ ਚਲੀ ਗਈ। ਉੱਧਰ ਵਾਲੀ ਸਾਈਡ ਤੇ ਮੈਂ ਸਾਈਕਲ ਲੈ ਕੇ ਗੇਟ ਵੱਲ ਨੂੰ ਮੁੜਨ ਲੱਗਾ ਤਾਂ ਲਵਲੀ ਬਾਥਰੂਮ ਵਿੱਚੋਂ ਬਾਹਰ ਆ ਗਈ।
ਮੇਰੇ ਕੋਲ ਦੀ ਲੰਘੀ ਤਾਂ ਮੇਰੇ ਦਿਲ ਦੀ ਧੜਕਣ ਇੱਕਦਮ ਵੱਧ ਗਈ। ਮੇਰੇ ਦਿਲ ਵਿੱਚੋਂ ਇੱਕੋ ਹੀ ਆਵਾਜ਼ ਜਿਹੀ ਨਿਕਲੀ, ਹੁਣ ਲਵਲੀ ਮੇਰੀ ਜ਼ਿੰਦਗੀ ਆ ਤੂੰ। ਇੱਕ ਪਾਸੇ ਮੈਨੂੰ ਲੱਗਦਾ ਸੀ ਕਿ ਜਿੱਦਾਂ ਮੈਂ ਦੀਪ ਨੂੰ ਧੋਖਾ ਦੇਣ ਲੱਗਿਆ, ਪਰ ਮੇਰਾ ਦਿਲ ਲਵਲੀ ਦੇ ਪਿਆਰ ਤੇ ਹੀ ਰੁਕ ਗਿਆ ਸੀ। ਮੈਨੂੰ ਹੋਰ ਕੁਝ ਵੀ ਚੰਗਾ ਨਹੀਂ ਲੱਗਦਾ ਸੀ। ਫਿਰ ਮੈਂ ਘਰ ਆ ਗਿਆ ਤਾਂ ਸੋਚਿਆ ਕਿਉਂ ਨਾ ਦੀਪ ਨੂੰ ਕਿਸੇ ਕੰਮ ਭੇਜ ਕੇ ਮੈਂ ਉਹਦੇ ਘਰ ਜਾਵਾਂ ਤੇ ਲਵਲੀ ਕੋਲੋਂ ਕਿਸੇ ਤਰੀਕੇ ਨੰਬਰ ਲੈ ਕੇ ਆਵਾਂ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਅਗਲੇ ਦਿਨ ਅਸੀਂ ਸਕੂਲ ਵੀ ਗਏ ਤਾਂ ਦੀਪ ਨੇ ਆਪਣਾ ਫੋਨ ਨੰਬਰ ਮੈਨੂੰ ਫੜਾ ਦਿੱਤਾ। ਮੈਂ ਉਹਦਾ ਫੋਨ ਫੜਿਆ ਤੇ ਐਵੇਂ ਹੀ ਗਲਤ ਜਿਹਾ ਚਲਾ ਕੇ ਫੋਨ ਖਰਾਬ ਕਰ ਦਿੱਤਾ। ਮੈਂ ਕਿਹਾ, ਦੀਪ, ਤੇਰੇ ਫੋਨ ਨੂੰ ਪਤਾ ਨਹੀਂ ਕੀ ਹੋ ਗਿਆ, ਮੇਰੀ ਜੇਬ ਵਿੱਚ ਪਾਇਆ ਸੀ, ਸ਼ਾਇਦ ਘੁੱਟ ਗਿਆ ਜਾਂ ਫਿਰ ਕੋਈ ਬਟਨ ਦਬ ਦੱਬਿਆ ਗਿਆ। ਉਹ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਆਪਾਂ ਸ਼ਹਿਰੋਂ ਠੀਕ ਕਰਵਾ ਲਵਾਂਗੇ। ਮੈਨੂੰ ਇਹ ਬਹਾਨਾ ਮਿਲ ਗਿਆ ਸੀ। ਮੈਂ ਕਿਹਾ ਕਿ ਜਦੋਂ ਤੂੰ ਸ਼ਹਿਰ ਗਿਆ ਤਾਂ ਮੈਨੂੰ ਦੱਸ ਕੇ ਜਾਈਂ। ਮੇਰੇ ਕੋਲ ਬਸ ਦੀਪ ਦਾ ਹੀ ਨੰਬਰ ਸੀ, ਉਹਨਾਂ ਦੇ ਘਰੋਂ ਹੋਰ ਕਿਸੇ ਦਾ ਵੀ ਨੰਬਰ ਮੇਰੇ ਕੋਲ ਨਹੀਂ ਸੀ। ਮੈਂ ਕਿਹਾ ਕਿ ਮੈਂ ਤੈਨੂੰ ਫੋਨ ਕਰ ਲਵਾਂਗਾ। ਉਹ ਕਹਿਣ ਲੱਗਾ ਠੀਕ ਆ, ਪਰ ਉਹਨੇ ਹੀ ਯਾਦ ਨਹੀਂ ਸੀ ਤਾਂ ਉਹਨੇ ਉਹਦਾ ਤੇ ਫੋਨ ਖਰਾਬ ਹੈ ਤੇ ਨੰਬਰ ਕਿੱਦਾਂ ਲੱਗੂਗਾ। ਜਦੋਂ ਸ਼ਾਮ ਜਿਹੀ ਹੋਈ ਤਾਂ ਮੈਂ ਫਿਰ ਦੀਪ ਦੇ ਪਿੰਡ ਵੱਲ ਮੁੜ ਗਿਆ ਤੇ ਸਾਈਕਲ ਤੇ ਹੀ ਚਲਾ ਗਿਆ। ਮੈਂ ਘਰੋਂ ਜਾ ਕੇ ਦੇਖਿਆ ਕਿ ਦੀਪ ਘਰੇ ਨਹੀਂ ਸੀ ਤਾਂ ਉਹਦੀ ਮੰਮੀ ਕਹਿਣ ਲੱਗੀ ਕਿ ਉਹ ਤਾਂ ਆਪਣਾ ਫੋਨ ਲੈ ਕੇ ਸ਼ਹਿਰ ਗਿਆ ਹੋਇਆ ਵਾ। ਮੈਂ ਕਿਹਾ ਕਿ ਮੈਨੂੰ ਦੱਸ ਕੇ ਨਹੀਂ ਗਿਆ, ਮੈਨੂੰ ਪਤਾ ਹੀ ਨਹੀਂ ਕਿ ਉਹ ਕਦੋਂ ਚਲਾ ਗਿਆ, ਮੈਂ ਤਾਂ ਉਹਦੇ ਨਾਲ ਜਾਣਾ ਸੀ। ਤਾਂ ਦੀਪ ਦੀ ਮੰਮੀ ਕਹਿਣ ਲੱਗੀ, ਕੋਈ ਗੱਲ ਨਹੀਂ, ਤੂੰ ਬੈਠ ਜਾ, ਹੁਣੇ ਹੀ ਆ ਜਾਊਗਾ। ਕਾਫੀ ਦੇਰ ਹੋ ਗਈ ਸੀ ਤੇ ਉਹਦੀ ਮਾਂ ਰਸੋਈ ਵਿੱਚ ਚਲੀ ਗਈ। ਮੈਂ ਬਰਾਂਡੇ ਵਿੱਚ ਕੁਰਸੀ ਤੇ ਬੈਠ ਗਿਆ ਤੇ ਲਵਲੀ ਨੂੰ ਇੱਧਰ ਉੱਧਰ ਵੇਖਣ ਲੱਗਾ। ਉਹ ਮੈਨੂੰ ਕਿਤੇ ਵੀ ਦਿਖਾਈ ਨਾ ਨਹੀਂ ਦੇ ਰਹੀ ਸੀ। ਮੈਂ ਉਸ ਪਰਦੇ ਵੱਲ ਵੀ ਵੇਖਿਆ, ਫਿਰ ਪਤਾ ਪਤਾ ਵੀ ਉਹ ਮੈਨੂੰ ਕਿਤੇ ਵੀ ਦਿਸਦੀ ਨਹੀਂ ਸੀ। ਮੈਨੂੰ ਚੈਨ ਜਿਹੀ ਨਹੀਂ ਆਉਂਦੀ ਸੀ ਕਿ ਲਵਲੀ ਕਿੱਥੇ ਗਲੀ ਚਲੀ ਗਈ। ਮੇਰੇ ਕੋਲ ਅੱਜ ਇੱਕ ਹੀ ਮੌਕਾ ਸੀ ਲਵਲੀ ਨੂੰ ਆਪਣਾ ਨੰਬਰ ਦੇਣ ਦਾ। ਮੈਂ ਕਿਹਾ ਲਿਖ ਕੇ ਆਪਣੀ ਜੇਬ ਵਿੱਚ ਪਾਇਆ ਹੋਇਆ ਸੀ। ਮੈਂ ਲਵਲੀ ਨੂੰ ਦੇਖਿਆ ਤਾਂ ਮੈਨੂੰ ਚੈਨ ਜਿਹੀ ਆ ਗਈ। ਰਸੋਈ ਵਿੱਚ ਕੋਈ ਕੰਮ ਕਰਦੀ ਸੀ ਤੇ ਫਿਰ ਆਪਣੀ ਮਾਂ ਨੂੰ ਕਹਿਣ ਲੱਗੀ ਕਿ ਮੰਮੀ, ਤੁਸੀਂ ਨਾ ਆਓ, ਮੈਂ ਬਾਕੀ ਦਾ ਸਾਰਾ ਕੰਮ ਕਰ ਲਵਾਂਗੀ। ਇਹ ਸੁਣ ਕੇ ਲਵਲੀ ਦੀ ਮਾਂ ਤਾਂ ਨਹਾਉਣ ਲਈ ਚਲੀ ਗਈ ਤਾਂ ਲਵਲੀ ਰਸੋਈ ਵਿੱਚੋਂ ਬਾਹਰ ਆਈ ਤੇ ਮੈਂ ਉਹਨੂੰ ਸਿਰ ਹਿਲਾ ਕੇ ਸਤਿ ਸ਼੍ਰੀ ਅਕਾਲ ਬੁਲਾਈ ਤਾਂ ਉਹਨੇ ਵੀ ਮੈਨੂੰ ਇੰਝ ਹੀ ਬੁਲਾਇਆ। ਮੈਂ ਉਹਨੂੰ ਅੰਬਰ ਆਪਣਾ ਨੰਬਰ ਦੇ ਦਿੱਤਾ। ਲਵਲੀ ਨੇ ਮੇਰਾ ਨੰਬਰ ਫਟਾਫਟ ਫੜ ਕੇ ਕਿਤੇ ਰੱਖ ਲਿਆ ਤੇ ਅੰਦਰ ਚਲੀ ਗਈ। ਮੈਂ ਹੈਰਾਨ ਸੀ ਸੀ ਕਿ ਉਹ ਵੀ ਮੈਨੂੰ ਪਸੰਦ ਕਰਦੀ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਉਹ ਕਦੋਂ ਤੋਂ ਮੈਨੂੰ ਪਸੰਦ ਕਰਦੀ ਹੋਊਗੀ, ਜੋ ਇੱਕ ਵਾਰੀ ਨੰਬਰ ਦੇਣ ਤੇ ਨੰਬਰ ਫੜ ਕੇ ਅੰਦਰ ਚਲੀ ਗਈ। ਮੈਂ ਵੀ ਕਿਸੇ ਨੂੰ ਸ਼ੱਕ ਨਹੀਂ ਹੋਣ ਦਿੱਤਾ ਤੇ ਨੀਵੀਂ ਪਾ ਕੇ ਬੈਠਾ ਰਿਹਾ। ਕਾਫੀ ਦੇਰ ਮੈਂ ਉੱਦਾਂ ਹੀ ਉਹਦੇ ਨਾਲ ਨੀਵੀਂ ਪਾ ਕੇ ਬੈਠਾ ਰਿਹਾ। ਦੀਪ ਦੀ ਮਾਂ ਨਹਾ ਕੇ ਬਾਹਰ ਆ ਗਈ।
ਮੈਂ ਉਸੇ ਤਰ੍ਹਾਂ ਹੀ ਬੈਠਾ ਸੀ। ਮੈਨੂੰ ਵੇਖ ਕੇ ਕਹਿਣ ਲੱਗੀ ਕਿ ਹਾਲੇ ਤੱਕ ਦੀਪ ਨਹੀਂ ਆਇਆ। ਮੈਂ ਇੰਨਾ ਹੀ ਕਿਹਾ ਸੀ ਤਾਂ ਕਹਿਣ ਲੱਗੀ ਕਿ ਮੈਂ ਫੋਨ ਲਾਉਣੀ ਆ, ਪਤਾ ਨਹੀਂ ਉਹਦਾ ਫੋਨ ਠੀਕ ਹੋ ਗਿਆ ਹੋਵੇ। ਇੰਨਾ ਕਹਿ ਕੇ ਉਹਨੇ ਲਵਲੀ ਨੂੰ ਆਵਾਜ਼ ਮਾਰੀ ਤੇ ਕਹਿੰਦੀ, ਲਵਲੀ ਫੋਨ ਕਰ, ਦੀਪ ਹਾਲੇ ਤੱਕ ਕਿਉਂ ਨਹੀਂ ਆਇਆ? ਮੁੰਡਾ ਵਿਚਾਰਾ ਕਦੋਂ ਦਾ ਬੈਠਾ। ਲਵਲੀ ਨੂੰ ਵੀ ਬਾਹਰ ਆਉਣ ਦਾ ਬਹਾਨਾ ਮਿਲ ਗਿਆ ਸੀ। ਬਾਹਰ ਆਈ ਤਾਂ ਕਹਿਣ ਲੱਗੀ, ਮੰਮੀ ਦੀਪ ਦਾ ਹਾਲੇ ਵੀ ਫੋਨ ਬੰਦ ਆ ਤੇ ਨਾਲੇ ਮੈਂ ਉਹਨੂੰ ਆਪਣੀ ਸਹੇਲੀ ਦੇ ਘਰ ਵੀ ਭੇਜਿਆ ਸੀ। ਮੇਰੀਆਂ ਕੁਝ ਕਿਤਾਬਾਂ ਉਹਦੇ ਕੋਲ ਰਹਿ ਗਈਆਂ ਸੀ, ਉਹ ਲੈਣ ਲਈ ਚਲਾ ਗਿਆ ਹੋਊਗਾ, ਉਹਨੂੰ ਹਜੇ ਟਾਈਮ ਲੱਗ ਜਾਣਾ, ਹਾਲੇ ਤਾਂ ਉਹ ਮੇਰੀ ਸਹੇਲੀ ਦੇ ਘਰ ਵੀ ਨਹੀਂ ਪਹੁੰਚਿਆ। ਇੰਨੀ ਗੱਲ ਸੁਣ ਕੇ ਮੈਂ ਕਿਹਾ ਕਿ ਚਲੋ ਠੀਕ ਆ ਆਂਟੀ ਜੀ, ਮੈਂ ਫੇਰ ਕਦੀ ਆਊਂਗਾ। ਮੈਂ ਉੱਥੋਂ ਘਰ ਆ ਗਿਆ ਤੇ ਮੈਂ ਆਪਣੇ ਫੋਨ ਵੱਲ ਵੇਖਦਾ ਸੀ ਕਿ ਸ਼ਾਇਦ ਲਵਲੀ ਮੈਨੂੰ ਫੋਨ ਕਰੂਗੀ। ਬਸ ਕੁਝ ਚਿਰ ਹੋਇਆ ਤੇ ਲਵਲੀ ਨੇ ਸੱਚੀ ਮੈਨੂੰ ਫੋਨ ਕੀਤਾ। ਮੈਨੂੰ ਤਾਂ ਇੰਨੀ ਖੁਸ਼ੀ ਹੋਈ ਕਿ ਜ਼ਮੀਨ ਆਸਮਾਨ ਵਿੱਚ ਕੋਈ ਫਰਕ ਹੀ ਨਹੀਂ ਲੱਗ ਰਿਹਾ ਸੀ। ਮੈਂ ਤਾਂ ਜਿਵੇਂ ਅੰਬਰਾਂ ਨੂੰ ਛੂੰਹਦਾ ਫਿਰਦਾ ਸੀ। ਮੈਂ ਲਵਲੀ ਦਾ ਫੋਨ ਚੱਕਿਆ ਤੇ ਹੈਲੋ ਕਹਿ ਕੇ ਕੋਈ ਗੱਲ ਨਹੀਂ ਕੀਤੀ, ਬਸ ਉਹਦੀ ਆਵਾਜ਼ ਨੂੰ ਸੁਣ ਕੇ ਦਿਲ ਤੇ ਹੱਥ ਰੱਖ ਕੇ ਬੈਠ ਗਿਆ ਸੀ। ਮੇਰਾ ਤੇ ਲਵਲੀ ਦਾ ਇੰਨਾ ਗੂੜ੍ਹਾ ਪਿਆਰ ਸੀ ਕਿ ਪਤਾ ਹੀ ਨਹੀਂ ਕਿ ਉਹ ਵੀ ਮੈਨੂੰ ਕਦੋਂ ਤੋਂ ਪਸੰਦ ਕਰਦੀ ਸੀ। ਬਸ ਇੱਕ ਦੂਜੇ ਨੂੰ ਹੱਦੋਂ ਵੱਧ ਪਿਆਰ ਕਰਨ ਲੱਗ ਪਏ। ਮੈਂ ਦੀਪ ਦੇ ਘਰ ਜਾਣਾ ਛੱਡ ਦਿੱਤਾ ਸੀ। ਮੈਂ ਜਿੱਥੇ ਵੀ ਲਵਲੀ ਨੂੰ ਕਹਿੰਦਾ, ਉਹ ਉੱਥੇ ਹੀ ਪਹੁੰਚ ਜਾਂਦੀ ਸੀ, ਪਰ ਮੈਂ ਦੀਪ ਨੂੰ ਨਹੀਂ ਦੱਸਦਾ ਸੀ। ਉਹਨੂੰ ਮੈਂ ਰਿਸ਼ਤੇਦਾਰੀ ਦਾ ਬਹਾਨਾ ਲਾ ਕੇ ਲਵਲੀ ਨੂੰ ਮਿਲਣ ਦੇ ਲਈ ਚਲਾ ਜਾਂਦਾ ਤੇ ਉਹਦੇ ਨਾਲ ਰੰਗ ਰਲੀਆਂ ਮਨਾਉਂਦਾ, ਜੋ ਦਿਲ ਆਇਆ ਉਹੀ ਕਰਦਾ। ਤੇ ਲਵਲੀ ਨੇ ਵੀ ਮੈਨੂੰ ਕਦੇ ਕਿਸੇ ਗੱਲ ਤੋਂ ਨਾਂਹ ਨਹੀਂ ਕੀਤੀ ਸੀ। ਜੋ ਵੀ ਮੇਰਾ ਦਿਲ ਕਰਦਾ ਸੀ, ਮੈਂ ਉਹਦੇ ਨਾਲ ਕਰਦਾ ਸੀ। ਦੀਪ ਮੈਨੂੰ ਕਹਿੰਦਾ ਸੀ ਕਿ ਗੋਪੀ, ਤੂੰ ਹੁਣ ਮੇਰੇ ਘਰ ਆਉਣਾ ਜਾਣਾ ਕਿਉਂ ਘੱਟ ਕਰ ਦਿੱਤਾ? ਮੇਰਾ ਉਹਦੇ ਨਾਲ ਵੀ ਬਹੁਤ ਗੂੜ੍ਹਾ ਪਿਆਰ ਪੈ ਗਿਆ ਸੀ। ਹੁਣ ਮੈਂ ਉਹਨਾਂ ਦੋਵਾਂ ਭੈਣ ਭਰਾਵਾਂ ਨੂੰ ਬਹੁਤ ਪਿਆਰ ਕਰਦਾ ਸੀ, ਪਰ ਲਵਲੀ ਤਾਂ ਮੇਰੀ ਜਾਨ ਬਣ ਗਈ ਸੀ। ਇੱਧਰ ਦੀਪ ਮੇਰੇ ਬਿਨਾਂ ਨਹੀਂ ਨਹੀਂ ਰਹਿੰਦਾ ਸੀ। ਜਦੋਂ ਮੈਂ ਤੋਂ ਤਾਂ ਬਚਦਾ ਹੀ ਰਹਿੰਦਾ ਸੀ ਕਿ ਕਿਤੇ ਉਹ ਮੇਰਾ ਫੋਨ ਨਾ ਮੰਗ ਲਵੇ। ਮੈਂ ਜ਼ਿਆਦਾਤਰ ਘਰੇ ਰਹਿਣ ਲੱਗ ਪਿਆ ਸੀ। ਦੀਪ ਵੀ ਹੋਰ ਮੁੰਡਿਆਂ ਨਾਲ ਘੁੰਮਣ ਦੇ ਲਈ ਚਲਾ ਜਾਂਦਾ ਸੀ। ਮੈਂ ਉਹਨੂੰ ਮਨ੍ਹਾ ਕਰ ਦਿੱਤਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਯਾਰ, ਅੱਜ ਕੱਲ੍ਹ ਤੂੰ ਮੈਨੂੰ ਆਪਣੀ ਮਨਮਾਨੀ ਕਿਉਂ ਨਹੀਂ ਕਰਨ ਦਿੰਦਾ? ਪਹਿਲਾਂ ਤਾਂ ਤੂੰ ਹਮੇਸ਼ਾ ਮੇਰੇ ਨਾਲ ਰਹਿੰਦਾ ਸੀ, ਹੁਣ ਤੈਨੂੰ ਕੀ ਹੋ ਗਿਆ? ਮੈਂ ਉਹਦੀ ਕੋਈ ਗੱਲ ਵੀ ਨਹੀਂ ਸੁਣਦਾ ਸੀ ਤੇ ਕਿਹਾ ਤੇ ਕਹਿ ਦਿੰਦਾ ਸੀ ਕਿ ਮੇਰੇ ਘਰ ਦੇ ਗੁੱਸੇ ਹੁੰਦੇ ਆ, ਮੈਨੂੰ ਬਾਹਲਾ ਬਾਹਰ ਤੁਰਨ ਫਿਰਨ ਨਹੀਂ ਦਿੰਦੇ। ਉਹਨਾਂ ਨੂੰ ਲੱਗਦਾ ਕਿ ਮੈਂ ਮੁੰਡਿਆਂ ਨਾਲ ਰਹਿ ਕੇ ਕਿਤੇ ਨਸ਼ਾ ਨਾ ਕਰਨ ਲੱਗ ਜਾਵਾਂ, ਪਰ ਮੈਨੂੰ ਤਾਂ ਹੋਰ ਹੀ ਨਸ਼ਾ ਲੱਗ ਗਿਆ ਸੀ। ਮੈਂ ਦੀਪ ਨੂੰ ਝੂਠ ਤੇ ਝੂਠ ਬੋਲਦੀ ਸੀ, ਪਰ ਉਹ ਮੇਰੀ ਗੱਲ ਨੂੰ ਮੰਨ ਲੈਂਦਾ ਸੀ। ਮੈਂ ਝੂਠ ਤੇ ਝੂਠ ਬੋਲਦਾ ਸੀ ਤੇ ਉਹ ਮੇਰੀ ਗੱਲ ਮੰਨ ਲੈਂਦਾ ਸੀ। ਬਸ ਸਕੂਲ ਵਿੱਚ ਅਸੀਂ ਦੋਵੇਂ ਇਕੱਠੇ। ਸਕੂਲ ਟਾਈਮ ਤੋਂ ਬਾਅਦ ਤਾਂ ਮੈਂ ਕਮਰੇ ਵਿੱਚੋਂ ਬਾਹਰ ਨਹੀਂ ਨਿਕਲਦਾ ਸੀ, ਜਦ ਕਿ ਘਰ ਦੇ ਵੀ ਕਹਿੰਦੇ ਸੀ ਕਿ ਗੋਪੀ, ਤੂੰ ਇੰਨਾ ਸਿਆਣਾ ਕਦੋਂ ਤੋਂ ਹੋ ਗਿਆ, ਤੂੰ ਘਰੋਂ ਕਦੀ ਬਾਹਰ ਹੀ ਨਹੀਂ ਨਿਕਲਦਾ। ਮੈਂ ਤਾਂ ਲਵਲੀ ਦੇ ਨਾਲ ਗੱਲਾਂ ਹੀ ਕਰਦਾ ਰਹਿੰਦਾ ਹੁੰਦਾ ਸੀ। ਲਵਲੀ ਦੇ ਨਾਲ ਪਿਆਰ ਦੀਆਂ ਪੀਂਘਾਂ ਝੂਟਦਾ ਹੁੰਦਾ ਸੀ। ਮੈਂ ਯਾਰ ਮਾਰ ਕਰਦਾ ਸੀ। ਇਸ ਲਈ ਮੈਂ ਦੀਪ ਦੇ ਨਾਲ ਕਿਤੇ ਵੀ ਨਹੀਂ ਜਾਂਦਾ ਸੀ ਤੇ ਨਾ ਹੀ ਉਹਨੂੰ ਜ਼ਿਆਦਾ ਬੁਲਾਉਂਦਾ ਸੀ। ਬਸ ਸਕੂਲ ਟਾਈਮ ਤੱਕ ਹੀ ਉਹਦੇ ਨਾਲ ਹੱਸ ਖੇਡ ਕੇ ਟਾਈਮ ਲੰਘਾ ਲੈਂਦਾ ਸੀ।
ਘਰ ਆਣ ਕੇ ਤਾਂ ਮੈਂ ਉਹਨੂੰ ਭੁੱਲ ਹੀ ਜਾਂਦਾ ਸੀ। ਫਿਰ ਇੱਕ ਦਿਨ ਲਵਲੀ ਮੈਨੂੰ ਕਹਿਣ ਲੱਗੀ ਕਿ ਮੇਰੇ ਘਰਦਿਆਂ ਨੇ ਇੱਕ ਮੁੰਡਾ ਮੇਰੇ ਲਈ ਦੇਖਿਆ ਜੋ ਬਾਹਰਲੇ ਦੇਸ਼ ਸੈੱਟ ਆ ਤੇ ਮੇਰਾ ਉਹਦੇ ਨਾਲ ਵਿਆਹ ਕਰ ਦੇਣਾ। ਇਹ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਿਆ ਕਿ ਇਹ ਕਿੱਦਾਂ ਹੋ ਗਿਆ। ਮੈਂ ਲਵਲੀ ਦੇ ਬਿਨਾਂ ਨਹੀਂ ਰਹਿ ਸਕਦਾ ਸੀ। ਮੈਂ ਦੀਪ ਨੂੰ ਫੋਨ ਲਾਇਆ ਕਿ ਅੱਜ ਕੱਲ੍ਹ ਕੀ ਚੱਲ ਰਿਹਾ, ਤਾਂ ਦੀਪ ਮੈਨੂੰ ਕਹਿਣ ਲੱਗਾ ਕਿ ਬਸ ਭੈਣ ਦੇ ਵਿਆਹ ਦੀਆਂ ਤਿਆਰੀਆਂ ਕਰ ਰਹੀ ਹਾਂ, ਉਹਦੇ ਲਈ ਇੱਕ ਮੁੰਡਾ ਦੇਖਿਆ ਤੇ ਸਾਨੂੰ ਬਹੁਤ ਪਸੰਦ ਆ, ਇਸ ਲਈ ਉਹਦਾ ਵਿਆਹ ਜਲਦੀ ਕਰ ਦੇਵਾਂਗੇ ਤੇ ਤੂੰ ਹੁਣ ਇੱਥੇ ਹੁਣ ਤੂੰ ਕਿੱਥੇ ਆ? ਘਰ ਆ ਤੇ ਤੈਨੂੰ ਪਤਾ ਨਾ ਕਿ ਸਭ ਕੁਝ ਤੈਨੂੰ ਵੀ ਨਾਲ ਹੀ ਕਰਵਾਉਣਾ ਪੈਣਾ ਤੇ ਤੂੰ ਹੁਣ ਮੇਰੇ ਕੋਲ ਆਉਂਦਾ ਹੀ ਨਹੀਂ, ਤੈਨੂੰ ਵੀ ਲਵਲੀ ਦੇ ਵਿਆਹ ਦੀ ਪੂਰੀ ਫਿਕਰ ਹੋਣੀ ਚਾਹੀਦੀ ਆ। ਮੈਂ ਕਿਹਾ, ਹਾਂ ਹਾਂ ਕਿਉਂ ਨਹੀਂ, ਮੈਨੂੰ ਵੀ ਬਹੁਤ ਫਿਕਰ ਆ। ਮੈਂ ਕਿਹਾ ਮੈਂ ਦੇਖਦਾ ਟਾਈਮ ਕੱਢ ਕੇ ਜ਼ਰੂਰ ਆਊਂਗਾ। ਇੰਨਾ ਕਹਿ ਕੇ ਮੈਂ ਫੋਨ ਕੱਟ ਦਿੱਤਾ। ਮੈਂ ਲਵਲੀ ਨੂੰ ਕਿਹਾ ਕਿ ਤੇਰੇ ਘਰ ਦੇ ਤਾਂ ਬਹੁਤ ਹੀ ਕਾਹਲੇ ਆ। ਉਹ ਕਹਿਣ ਲੱਗੀ, ਹੋਰ ਕੀ, ਉਹਨਾਂ ਨੇ ਤਾਂ ਮੇਰਾ ਵਿਆਹ ਬਸ ਕੁਝ ਹੀ ਦਿਨਾਂ ਵਿੱਚ ਕਰ ਹੀ ਦੇਣਾ। ਪਰ ਮੈਂ ਇੱਦਾਂ ਨਹੀਂ ਹੋਣ ਦੇਣਾ ਚਾਹੁੰਦਾ ਸੀ। ਮੈਂ ਲਵਲੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ। ਮੈਂ ਮੈਂ ਲਵਲੀ ਦੇ ਨਾਲ ਉਹ ਸਭ ਕੁਝ ਵੀ ਕਰ ਲਿਆ ਸੀ ਤੇ ਹੁਣ ਉਹਦੀ ਇੱਜ਼ਤ ਮੇਰੇ ਕੋਲ ਸੀ। ਮੈਂ ਕਿੱਦਾਂ ਉਹਦੇ ਨਾਲ ਧੋਖਾ ਕਰ ਸਕਦਾ ਸੀ? ਮੈਂ ਲਵਲੀ ਨੂੰ ਪੁੱਛਿਆ ਕਿ ਤੂੰ ਕੀ ਚਾਹੁੰਦੀ ਐ? ਤਾਂ ਉਹ ਕਹਿਣ ਲੱਗੀ, ਜਿਵੇਂ ਤੂੰ ਕਹੇ ਮੈਂ ਉੱਦਾਂ ਹੀ ਮੰਨ ਲਊਂਗੀ, ਪਰ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਮੈਂ ਤਾਂ ਕੁਝ ਖਾ ਕੇ ਮਰ ਜਾਊਂਗੀ। ਮੈਂ ਉਹਨੂੰ ਕਿਹਾ ਕਿ ਤੂੰ ਆਪਣੇ ਘਰਦਿਆਂ ਨਾਲ ਇੱਕ ਵਾਰ ਮੇਰੇ ਬਾਰੇ ਗੱਲ ਕਰਕੇ ਤਾਂ ਦੇਖ ਕਿ ਮੈਨੂੰ ਗੋਪੀ ਬਹੁਤ ਪਸੰਦ ਆ, ਕੀ ਪਤਾ ਤੇਰੇ ਘਰ ਦੇ ਮੰਨ ਜਾਣ। ਉਹ ਕਹਿਣ ਲੱਗੀ, ਇੱਦਾਂ ਨਹੀਂ ਹੋ ਸਕਦਾ ਦੀਪ, ਤੂੰ ਚੰਗੀ ਤਰ੍ਹਾਂ ਜਾਣਦਾ। ਮੈਂ ਕਿਹਾ ਕਿ ਹਾਂ, ਪਰ ਤੇਰੀ ਪਸੰਦ ਅੱਗੇ ਸਾਰੇ ਹਾਰ ਜਾਣਗੇ, ਜ਼ਰੂਰ ਤੇਰਾ ਵਿਆਹ ਮੇਰੇ ਨਾਲ ਕਰ ਦੇਣਗੇ। ਮੈਂ ਦੀਪ ਨਾਲ ਇਹ ਗੱਲ ਨਹੀਂ ਕਰ ਸਕਦਾ, ਪਰ ਤੂੰ ਕੁਝ ਵੀ ਕਰਕੇ ਘਰਦਿਆਂ ਨੂੰ ਇਸ ਗੱਲ ਲਈ ਮਨਾ ਲੈ। ਲਵਲੀ ਨੇ ਮੇਰੀ ਗੱਲ ਮੰਨ ਲਈ ਤੇ ਉਹਨੇ ਆਪਣੀ ਮਾਂ ਦੇ ਨਾਲ ਇਹ ਗੱਲ ਕੀਤੀ ਕਿ ਮੈਨੂੰ ਗੋਪੀ ਬਹੁਤ ਸੋਹਣਾ ਲੱਗਦਾ, ਮੈਨੂੰ ਉਹ ਬਾਹਰ ਵਾਲਾ ਮੁੰਡਾ ਇੰਨਾ ਪਸੰਦ ਨਹੀਂ ਜਿੰਨਾ ਗੋਪੀ ਪਸੰਦ ਆ। ਇਹ ਗੱਲ ਸੁਣ ਕੇ ਤਾਂ ਉਹਦੀ ਮਾਂ ਦੇ ਹੋਸ਼ ਉੱਡ ਗਏ। ਉਹ ਕਹਿਣ ਲੱਗੀ, ਲਵਲੀ, ਇਹ ਤੂੰ ਕੀ ਕਹਿੰਦੀ ਐ? ਤੈਨੂੰ ਪਤਾ ਕਿ ਉਹ ਤੇਰੇ ਭਰਾ ਦਾ ਪੱਕਾ ਦੋਸਤ ਆ, ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ। ਅਸੀਂ ਇੱਦਾਂ ਕਦੀ ਵੀ ਨਹੀਂ ਕਰ ਸਕਦੇ, ਭਾਵੇਂ ਕੁਝ ਵੀ ਹੋ ਜਾਵੇ, ਤੇਰਾ ਰਿਸ਼ਤਾ ਹੁਣ ਬਾਹਰ ਵਾਲੇ ਮੁੰਡੇ ਨਾਲ ਹੀ ਕਰਾਂਗੇ। ਤੂੰ ਆਪਣੇ ਦਿਮਾਗ ਵਿੱਚੋਂ ਇਹ ਸਭ ਕੁਝ ਕੱਢ ਦੇ। ਜਦੋਂ ਲਵਲੀ ਨੇ ਮੈਨੂੰ ਇਹ ਗੱਲ ਦੱਸੀ ਤਾਂ ਮੈਂ ਉਹਨੂੰ ਕਿਹਾ ਕਿ ਲਵਲੀ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਭਾਵੇਂ ਕੁਝ ਹੋ ਜਾਵੇ, ਮੈਂ ਮਰ ਜਾਊਂਗਾ। ਪਰ ਉਹ ਮੈਨੂੰ ਕਹਿਣ ਲੱਗੀ ਕਿ ਮੈਨੂੰ ਲੈ ਕੇ ਤੂੰ ਭੱਜ ਜਾ। ਮੈਂ ਕਿਹਾ ਠੀਕ ਆ। ਮੈਨੂੰ ਲਵਲੀ ਦੀ ਇਹ ਗੱਲ ਵੀ ਸਹੀ ਲੱਗੀ। ਮੈਂ ਸਿਆ ਸਾਰੀ ਤਿਆਰੀ ਕਰ ਲਈ ਤੇ ਲਵਲੀ ਨੂੰ ਸਕੂਲ ਤੋਂ ਬਾਹਰ ਹੀ ਨਾਲ ਲੈ ਲਿਆ ਤੇ ਉਹਨੂੰ ਲੈ ਕੇ ਆਪਣੀ ਕਿਸੇ ਰਿਸ਼ਤੇਦਾਰੀ ਵਿੱਚ ਚਲਾ ਗਿਆ। ਮੈਂ ਆਪਣਾ ਫੋਨ ਵੀ ਬੰਦ ਕਰ ਦਿੱਤਾ ਸੀ ਤੇ ਲਵਲੀ ਨੇ ਵੀ ਆਪਣਾ ਫੋਨ ਬੰਦ ਕਰ ਦਿੱਤਾ ਸੀ। ਦੀਪ ਸਾਡੇ ਘਰ ਆ ਗਿਆ ਸੀ, ਕਹਿਣ ਲੱਗਾ ਕਿ ਗੋਪੀ ਮੇਰੀ ਭੈਣ ਨੂੰ ਲੈ ਕੇ ਭੱਜ ਗਿਆ ਵਾ ਤੇ ਇਹ ਨਹੀਂ ਪਤਾ ਕਿ ਉਹ ਕਿੱਥੇ ਚਲਾ ਗਿਆ, ਤੁਸੀਂ ਉਹਨੂੰ ਫੋਨ ਕਰੋ।
ਮੇਰੇ ਘਰ ਦੇ ਮੈਨੂੰ ਫੋਨ ਲਾਉਂਦੇ ਸੀ, ਪਰ ਮੇਰਾ ਤਾਂ ਫੋਨ ਬੰਦ ਸੀ। ਮੈਂ ਆਪਣੀ ਮਾਸੀ ਦੇ ਘਰ ਬੈਠਾ ਸੀ ਤੇ ਲਵਲੀ ਮੇਰੇ ਨਾਲ ਸੀ। ਮੇਰੀ ਮਾਸੀ ਸਾਨੂੰ ਕਾਫੀ ਗੁੱਸੇ ਨਾਲ ਬੋਲਦੀ ਸੀ ਕਿ ਤੁਸੀਂ ਕੀ ਇਹ ਕੀਤਾ, ਤੁਸੀਂ ਸਾਨੂੰ ਦੱਸ ਦਿੰਦੇ, ਅਸੀਂ ਤੁਹਾਡਾ ਸਹਿਮਤੀ ਨਾਲ ਵਿਆਹ ਕਰ ਦਿੰਦੇ, ਪਰ ਤੁਹਾਨੂੰ ਇਹ ਕਦਮ ਨਹੀਂ ਚੁੱਕਣਾ ਚਾਹੀਦਾ ਸੀ। ਪਰ ਹੁਣ ਤਾਂ ਜੋ ਹੋਣਾ ਸੀ ਉਹ ਹੋ ਗਿਆ ਸੀ। ਮਾਸੀ ਨੇ ਮੇਰੀ ਮਾਂ ਨੂੰ ਫੋਨ ਲਾਇਆ ਤੇ ਕਹਿਣ ਲੱਗੀ, ਗੋਪੀ ਕਿਸੇ ਦੀ ਕੁੜੀ ਲੈ ਕੇ ਸਾਡੇ ਘਰ ਬੈਠਾ ਤੇ ਹੁਣ ਤੁਸੀਂ ਰੌਲਾ ਨਾ ਪਾਇਓ, ਗੋਪੀ ਬਿਲਕੁਲ ਠੀਕ ਠਾਕ ਆ ਤੇ ਅਸੀਂ ਕੁਝ ਦਿਨ ਆਪਣੇ ਕੋਲ ਹੀ ਰੱਖਾਂਗੇ ਤੇ ਕੋਈ ਵੀ ਹੰਗਾਮਾ ਨਹੀਂ ਹੋਣ ਦੇਵਾਂਗੇ। ਮੇਰੀ ਮੇਰਾ ਮਾਸੜ ਫੌਜੀ ਰਿਟਾਇਰ ਹੋਇਆ ਸੀ, ਮੈਨੂੰ ਕੋਈ ਵੀ ਡਰ ਨਹੀਂ ਸੀ। ਬਸ ਇਹ ਸੀ ਕਿ ਦੀਪ ਨੂੰ ਜੇ ਇਹ ਪਤਾ ਲੱਗ ਗਿਆ ਕਿ ਮੈਂ ਉਹਦੀ ਮਾਸੀ ਦੇ ਘਰ ਆ ਤਾਂ ਉਹ ਘੱਟ ਨਹੀਂ ਕਰੂਗਾ, ਪਰ ਮੈਂ ਵੀ ਡਰਨ ਵਾਲਾ ਨਹੀਂ ਸੀ। ਲਵਲੀ ਡਰ ਕੇ ਮਾਂ ਡਰ ਕੇ ਮੇਰੇ ਨਾਲ ਲੱਗ ਕੇ ਬੈਠੀ ਸੀ। ਮੈਂ ਉਹਨੂੰ ਆਪਣੀ ਬੁੱਕਲ ਵਿੱਚ ਲੈ ਕੇ ਹੌਸਲਾ ਦਿੱਤਾ ਕਿ ਹੁਣ ਕੁਝ ਨਹੀਂ ਹੁੰਦਾ, ਜੇ ਆਪਾਂ ਇਹ ਕਦਮ ਚੁੱਕਿਆ ਤਾਂ ਹੌਸਲਾ ਵੀ ਰੱਖਣਾ ਹੀ ਪੈਣਾ, ਭਾਵੇਂ ਜੋ ਮਰਜ਼ੀ ਹੋ ਜਾਵੇ। ਜੇ ਉਹਨਾਂ ਮਰਨਾ ਬੰਦਿਆਂ ਦੇ ਹੱਥ ਵਿੱਚ ਨਹੀਂ ਹੁੰਦਾ, ਬਸ ਫਿਰ ਕੀ ਸੀ। ਪਤਾ ਨਹੀਂ ਕਿੱਦਾਂ ਦੀਪ ਨੂੰ ਇਹ ਪਤਾ ਲੱਗ ਗਿਆ ਕਿ ਮੈਂ ਆਪਣੀ ਮਾਸੀ ਦੇ ਘਰ ਬੈਠਾ ਤੇ ਉਹ ਆਪਣੇ ਨਾਲ ਕੁਝ ਬੰਦੇ ਲੈ ਕੇ ਉੱਥੇ ਪਹੁੰਚ ਗਿਆ ਤੇ ਮੇਰਾ ਮਾਸੜ ਇਕੱਲਾ ਇਹੀ ਮੂਹਰੇ ਖੜਾ ਸੀ ਤੇ ਕਹਿਣ ਲੱਗਾ, ਜੇ ਤੁਸੀਂ ਕੁੜੀ ਮੁੰਡੇ ਨੂੰ ਕੁਝ ਕਿਹਾ ਤਾਂ ਮੈਂ ਇਹ ਬਰਦਾਸ਼ਤ ਨਹੀਂ ਕਰੂੰਗਾ। ਜੋ ਵੀ ਹੋਇਆ ਬਹੁਤ ਗਲਤ ਹੋਇਆ, ਪਰ ਹੁਣ ਇਹਨਾਂ ਨੂੰ ਕੁਝ ਨਹੀਂ ਕਹਿਣਾ ਕਿਉਂਕਿ ਇਹਨਾਂ ਨੇ ਕੋਰਟ ਮੈਰਿਜ ਵੀ ਕਰਵਾ ਲਈ ਆ, ਅਸੀਂ ਅਜੇ ਕੁਝ ਵੀ ਨਹੀਂ ਕਰਵਾਇਆ ਸੀ। ਮਾਸੜ ਨੇ ਤਾਂ ਐਵੇਂ ਝੂਠ ਬੋਲਿਆ ਤੇ ਸਾਰੇ ਚੁੱਪ ਕਰ ਗਏ ਸੀ। ਹੁਣ ਤਾਂ ਕਾਨੂੰਨੀ ਕਾਰਵਾਈ ਕਰਨ ਦਾ ਕੋਈ ਫਾਇਦਾ ਨਹੀਂ, ਇਸ ਲਈ ਸਾਰੇ ਆਰਾਮ ਨਾਲ ਮਾਸੜ ਦੇ ਘਰ ਬੈਠ ਗਏ। ਮੈਂ ਤੇ ਲਵਲੀ ਕਮਰੇ ਵਿੱਚੋਂ ਪਰਦੇ ਦੇ ਰਾਹੀਂ ਬਾਹਰ ਸਾਰਾ ਕੁਝ ਦੇਖ ਰਹੇ ਸੀ ਕਿ ਕੀ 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 ਹੁੰਦਾ। ਤਾਂ ਦੀਪ ਕਹਿਣ ਲੱਗਾ ਕਿ ਜੇ ਇਹ ਗੱਲ ਸੀ ਤਾਂ ਗੋਪੀ ਮੈਨੂੰ ਪਹਿਲਾਂ ਦੱਸ ਦਿੰਦਾ, ਮੈਂ ਆਪਣੀ ਭੈਣ ਦਾ ਵਿਆਹ ਇਹਦੇ ਨਾਲ ਹੀ ਕਰ ਦਿੰਦਾ। ਉਹ ਕਿਹੜਾ ਮੇਰਾ ਸਕਾ ਰਿਸ਼ਤੇਦਾਰ ਸੀ, ਬਸ ਇੱਕ ਦੋਸਤ ਹੀ ਸੀ ਤੇ ਮੈਂ ਦੋਸਤੀ ਨੂੰ ਰਿਸ਼ਤੇਦਾਰੀ ਵਿੱਚ ਵੀ ਬਦਲ ਸਕਦਾ ਸੀ। ਮੇਰੀ ਇੱਕ ਹੀ ਭੈਣ ਸੀ ਤੇ ਮੈਂ ਗੋਪੀ ਦੇ ਨਾਲ ਵਿਆਹ ਉਹਨੂੰ ਸਕਦਾ ਹੀ ਸੀ। ਗੋਪੀ ਬਾਰੇ ਮੈਨੂੰ ਸਭ ਕੁਝ ਪਤਾ, ਮੇਰੀ ਭੈਣ ਨੂੰ ਉੱਥੇ ਕੋਈ ਤੰਗੀ ਨਹੀਂ ਹੋਣੀ ਸੀ, ਪਰ ਇਹਨਾਂ ਨੇ ਇੱਦਾਂ ਕਿਉਂ ਕੀਤਾ? ਇਹ ਗੱਲ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਿਆ ਕਿ ਦੀਪ ਇਸ ਗੱਲ ਲਈ ਮੰਨ ਸਕਦਾ। ਮੈਂ ਸੋਚਿਆ ਸੀ ਮੈਂ ਸੋਚਿਆ ਹੀ ਨਹੀਂ ਸੀ ਕਿ ਜੇ ਦੀਪ ਇਸ ਗੱਲ ਲਈ ਮੰਨ ਸਕਦਾ, ਮੈਂ ਸੋਚਿਆ ਹੀ ਨਹੀਂ ਕਿ ਜੇ ਉਹ ਇਸ ਗੱਲ ਨੂੰ ਮੰਨ ਸਕਦਾ ਤਾਂ ਫਿਰ ਉਹਦੀ ਮਾਂ ਨੇ ਦੀਪ ਨਾਲ ਕਿਉਂ ਕੋਈ ਗੱਲ ਨਹੀਂ ਕੀਤੀ। ਸ਼ਾਇਦ ਜੇ ਉਹਦੀ ਮਾਂ ਕੋਈ ਗੱਲ ਕਰਦੀ ਤਾਂ ਦੀਪ ਸਾਡੇ ਵਿਆਹ ਲਈ ਮੰਨ ਜਾਂਦਾ, ਪਰ ਲਵਲੀ ਤਾਂ ਬਹੁਤ ਹੀ ਡਰੀ ਹੋਈ ਸੀ। ਉਹ ਤਾਂ ਰੋਣ ਹੀ ਲੱਗ ਗਈ ਕਿ ਮੈਂ ਇਹ ਕਰ ਦਿੱਤਾ। ਦੀਪ ਦਾ ਪਿਓ ਬੜਾ ਗੁੱਸੇ ਵਿੱਚ ਸੀ। ਉਹ ਕਹਿਣ ਲੱਗਾ ਕਿ ਦੀਪ, ਇੱਕ ਵਾਰ ਮੇਰੇ ਹੱਥ ਲੱਗ ਜਾਵੇ, ਮੈਂ ਉਹਨੂੰ ਜਾਨੋਂ ਮਾਰ ਦਿਊਂਗਾ। ਪਰ ਮੇਰੇ ਮਾਸੜ ਨੇ ਕੋਈ ਵੀ ਰੌਲਾ ਨਹੀਂ ਪੈਣ ਦਿੱਤਾ। ਉਹ ਕਹਿਣ ਲੱਗਾ ਕਿ ਚੁੱਪ ਕਰਕੇ ਇੱਥੋਂ ਚਲੇ ਜਾਓ। ਹੁਣ ਨਿਆਣਿਆਂ ਨੇ ਜੇ ਇਹ ਗਲਤੀ ਕਰ ਹੀ ਲਈ ਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਮਾਰ ਹੀ ਦੇਈਏ ਜਾਂ ਫਿਰ ਕੋਈ ਤਕਲੀਫ ਦੇਈਏ। ਉਹਨਾਂ ਨੂੰ ਸਵੀਕਾਰ ਕਰੋ, ਜੇ ਦੁਬਾਰਾ ਪਿਆਰ ਨਾਲ ਉਹਨਾਂ ਦਾ ਵਿਆਹ ਕਰ ਦਿਓ। ਇਹ ਗੱਲ ਸੁਣ ਕੇ ਦੀਪ ਦਾ ਪਿਓ ਫਿਰ ਭੜਕ ਉੱਠਿਆ। ਉਹ ਕਹਿਣ ਲੱਗਾ ਕਿ ਜੇ ਤੇਰੀ ਕੁੜੀ ਨੂੰ ਕੋਈ ਕੱਢ ਕੇ ਲੈ ਜਾਂਦਾ ਤਾਂ ਤੈਨੂੰ ਪਤਾ ਫੇਰ ਲੱਗਦਾ ਕਿ ਇੱਜ਼ਤਾਂ ਕੀ ਹੁੰਦੀਆਂ ਨੇ। ਮੇਰਾ ਮਾਸੜ ਇਕੱਲਾ ਹੀ ਉਹਨਾਂ ਨੂੰ ਗੱਲ ਨਹੀਂ ਸੀ ਕਰਨ ਦਿੰਦਾ। ਉਹ ਕਹਿਣ ਲੱਗਾ ਕਿ ਠੀਕ ਆ, ਜੋ ਵੀ ਹੋਇਆ ਬਹੁਤ ਗਲਤ ਹੋਇਆ, ਪਰ ਹੁਣ ਤੁਸੀਂ ਚਲੇ ਜਾਓ। ਦੀਪ ਨੇ ਸਾਰਿਆਂ ਨੂੰ ਤੁਰਨ ਲਈ ਕਿਹਾ ਤੇ ਸਾਰੇ ਉਸਦੇ ਨਾਲ ਤੁਰ ਪਏ। ਮੇਰੇ ਮਾਸੜ ਨੇ ਸਾਨੂੰ ਪੂਰਾ ਇੱਕ ਸਾਲ ਆਪਣੇ ਕੋਲ ਰੱਖਿਆ। ਜਦੋਂ ਤੱਕ ਤੁਹਾਡੇ ਬੱਚਾ ਨਹੀਂ ਹੁੰਦਾ, ਤੁਸੀਂ ਇੱਥੇ ਹੀ ਰਹੋ। ਮਾਸੀ ਮਾਸੜ ਨੇ ਦੋਨੋਂ ਬੱਚੇ ਕੈਨੇਡਾ ਸੈੱਟ ਸੀ ਤੇ ਉਹਨਾਂ ਨਾਲ ਵੀ ਉਹਨਾਂ ਦਾ ਦਿਲ ਲੱਗ ਗਿਆ ਸੀ। ਲਵਲੀ ਲਵਲੀ ਬੜੇ ਚੰਗੇ ਸੁਭਾਅ ਦੀ ਸੀ ਤੇ ਮਾਸੀ ਨਾਲ ਵੀ ਉਹਦਾ ਬਹੁਤ ਗੂੜ੍ਹਾ ਪਿਆਰ ਪੈ ਗਿਆ ਸੀ। ਮੇਰੇ ਘਰਦਿਆਂ ਨੇ ਮੈਨੂੰ ਬਹੁਤ ਬੁਰਾ ਭਲਾ ਕਿਹਾ, ਪਰ ਮੈਂ ਕੋਈ ਵੀ ਗੁੱਸਾ ਨਹੀਂ ਕੀਤਾ ਕਿਉਂਕਿ ਗਲਤੀ ਮੇਰੀ ਸੀ। ਮੇਰੀ ਮਾਂ ਕਹਿੰਦੀ ਸੀ ਕਿ ਗੋਪੀ, ਤੂੰ ਤਾਂ ਯਾਰ ਮਾਰ ਕਰ ਦਿੱਤੀ, ਪਰ ਤੈਨੂੰ ਇੰਨੀ ਸੋਹਣੀ ਕੁੜੀ ਕਿਤੇ ਹੋਰ ਤਾਂ ਹੋਰ ਵੀ ਤਾਂ ਮਿਲ ਹੀ ਸਕਦੀ ਸੀ, ਤੂੰ ਆਪਣੀ ਦੋਸਤੀ ਵਿੱਚ ਫਰਕ ਕਿਉਂ ਪਾਇਆ? ਮੈਂ ਕਿਹਾ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਲਵਲੀ ਨਾਲ ਮੈਨੂੰ ਕਦੋਂ ਪਿਆਰ ਹੋ ਗਿਆ। ਮੇਰਾ ਤੇ ਦੀਪ ਦਾ ਦੋਸਤੀ ਦਾ ਰਿਸ਼ਤਾ ਟੁੱਟ ਚੁੱਕਿਆ ਸੀ। ਸਾਡੇ ਵਿੱਚ ਹੁਣ ਬਹੁਤ ਫਾਸਲਾ ਪੈ ਗਿਆ ਸੀ। ਮੈਨੂੰ ਪਤਾ ਸੀ ਕਿ ਦੀਪ ਬਹੁਤ ਰੋਇਆ ਹੋਊਗਾ, ਕਿਉਂਕਿ ਇੱਕ ਤਾਂ ਮੈਂ ਉਹਦੇ ਉਹਦੇ ਦੋਸਤ ਦੋਸਤੀ ਨੂੰ ਧੋਖਾ ਦਿੱਤਾ ਤੇ ਉੱਪਰੋਂ ਉਹਨਾਂ ਦੀ ਇੱਜ਼ਤ ਨੂੰ ਵੀ ਮੈਂ ਹੀ ਦਾਗ ਲਾਇਆ ਤੇ ਦੀਪ ਮੈਨੂੰ ਕਦੇ ਵੀ ਚੰਗਾ ਨਹੀਂ ਸਮਝੂਗਾ। ਪਰ ਹੁਣ ਲਵਲੀ ਕਹਿੰਦੀ ਆ ਕਿ ਮੈਂ ਆਪਣੇ ਮਾਂ ਪਿਓ ਤੇ ਭੈਣ ਭਰਾਵਾਂ ਨੂੰ ਵੀ ਮਿਲਣਾ ਚਾਹੁੰਦੀ ਆ। ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਕੁਝ ਵੀ ਨਹੀਂ ਕਹਿਣਾ, ਜੇ ਤੈਨੂੰ ਲੱਗਦਾ ਕਿ ਉਹ ਤੈਨੂੰ ਬੁਲਾਉਣਗੇ ਜਾਂ ਫਿਰ ਤੇਰੇ ਨਾਲ ਚੰਗੇ ਰਹਿਣਗੇ ਤਾਂ ਤੂੰ ਜ਼ਰੂਰ ਬੁਲਾ ਲੈ, ਪਰ ਮੈਂ ਹਜੇ ਕੁਝ ਵੀ ਫੈਸਲਾ ਨਹੀਂ ਕਰਨਾ ਚਾਹੁੰਦਾ। ਮਾਸੜ ਇਸ ਗੱਲ ਲਈ ਸਹਿਮਤ ਸੀ ਕਿ ਮੈਂ ਜ਼ਰੂਰ ਜਾਊਂਗਾ ਤੇ ਤੁਹਾਡੀ ਸਹਿਮਤੀ ਕਰਵਾਊਂਗਾ, ਕਿਉਂਕਿ ਤੁਹਾਡੀ ਗਲਤੀ ਦਾ ਕਰਕੇ ਦੋ ਪਰਿਵਾਰਾਂ ਦਾ ਵੀ ਮੇਲ ਟੁੱਟ ਗਿਆ ਤੇ ਭੈਣ ਭਰਾਵਾਂ ਵੀ ਭੈਣ ਭਰਾ ਵੀ ਇੱਕ ਦੂਜੇ ਨੂੰ ਮਿਲ ਨਹੀਂ ਸਕਦੇ। ਲਵਲੀ ਤੇ ਦੀਪ ਦੋ ਹੀ ਭੈਣ ਭਰਾ ਸੀ, ਉਹਨਾਂ ਦਾ ਹੀ ਆਪਸ ਵਿੱਚ ਮੇਲ ਮਿਲਾਪ ਟੁੱਟ ਗਿਆ ਸੀ। ਮੈਂ ਲਵਲੀ ਨੂੰ ਬਸ ਇਹੀ ਸਲਾਹ ਦਿੰਦਾ ਸੀ ਕਿ ਤੂੰ ਘਬਰਾਉਣਾ ਨਹੀਂ, ਤੈਨੂੰ ਜ਼ਰੂਰ ਤੇਰੇ ਪਰਿਵਾਰ ਨਾਲ ਮਿਲਾਊਂਗਾ। ਮੇਰੇ ਕਰਕੇ ਹੀ ਇੰਨੀ ਵੱਡੀ ਗਲਤੀ ਹੋਈ ਆ, ਤਾਂ ਤੇਰਾ ਰਿਸ਼ਤਾ ਵੀ ਉਹ ਵਧੀਆ ਮੁੰਡੇ ਨਾਲ ਕਰ ਰਹੇ ਸੀ ਤੇ ਤੇਰੇ ਨਾਲ ਉਹਨਾਂ ਦਾ ਮੇਲ ਮਿਲਾਪ ਬਣਿਆ ਰਹਿਣਾ ਸੀ। ਪਰ ਮੈਂ ਆਪਣੀ ਇਸ ਗਲਤੀ ਤੇ ਬਹੁਤ ਪਛਤਾਉਂਦਾ ਕਿ ਮੈਂ ਇੱਕ ਧੀ ਦੇ ਪਰਿਵਾਰ ਨੂੰ ਬਦਨਾਮੀ ਦਵਾਈ ਤੇ ਦੂਸਰੀ ਮੈਂ ਯਾਰ ਮਾਰ ਕੀਤੀ। ਮੈਂ ਆਪਣੀ ਇਸ ਗਲਤੀ ਨੂੰ ਕਦੇ ਵੀ ਮਾਫ ਨਹੀਂ ਕਰ ਸਕਦਾ, ਪਰ ਮੈਂ ਇਹੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਕਦੀ ਵੀ ਯਾਰ ਮਾਰ ਨਾ ਕਰੋ ਤੇ ਨਾ ਹੀ ਕੋਈ ਇੱਦਾਂ ਦਾ ਕੰਮ ਕਰੋ ਜਿਹਦੇ ਨਾਲ ਤੁਹਾਡੀ ਦੋਸਤੀ ਵਿੱਚ ਫਿੱਕ ਪੈ ਜਾਵੇ। ਦੋਸਤ ਦੀ ਭੈਣ ਨੂੰ ਭੈਣ ਹੀ ਸਮਝਣਾ ਚਾਹੀਦਾ, ਭਾਵੇਂ ਉਹ ਸੋਹਣੀ ਹੋਵੇ, ਚਾਹੇ ਉਹ ਜਿੱਦਾਂ ਦੀ ਵੀ ਮਰਜ਼ੀ ਹੋਵੇ, ਉਹਦੇ ਲਈ ਕਦੀ ਵੀ ਗਲਤ ਫੀਲਿੰਗ ਨਹੀਂ ਰੱਖਣੀ ਚਾਹੀਦੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।